ਉਸ ਦੇ ਰੋਸ ਵਜੋਂ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਾਰੀਆਂ ਜਥੇਬੰਦੀਆਂ ਰਲ ਮਿਲ ਕੇ ਜਿੰਨੇ ਵੀ ਹੈਗੇ ਨੇ ਕਿਸਾਨ ਆ, ਉਹ ਇਸ ਗੱਲ ਦਾ ਮੰਗ ਕਰਦੇ ਨੇ। ਅੱਜ ਵੀ ਕੋਈ ਸਾਡਾ ਰੌਲਾ ਨਹੀਂ ਕਿਸੇ ਨਾਲ, ਪ੍ਰਸ਼ਾਸਨ ਨਾਲ ਕੋਈ ਨਹੀਂ। ਅਸੀਂ ਸਿਰਫ ਇਹ ਮੰਗ ਕਰਦੇ ਹਾਂ ਵੀ ਸਾਡੀ ਜੇ ਇਲੈਕਸ਼ਨ ਦੀ ਪ੍ਰਕਿਰਿਆ ਤੁਹਾਡੀ ਪੂਰੀ ਆ ਤਾਂ ਸਾਡੇ ਇਕੱਲੇ ਪਿੰਡ ਦੀ ਕਰਾਓ, ਨਹੀਂ ਇਲੈਕਸ਼ਨ ਦੁਬਾਰਾ ਕਰਵਾਈ ਜਾਵੇ।
ਤੇ ਮਾਨਾ ਪਿੰਡੀ ਹੈ ਤੇ ਇੱਕ ਇਹ ਆਤਰਗੜ੍ਹ ਹੈਗਾ, ਉਹਨਾਂ ਨੂੰ ਫਾਰਮ ਫਿਲ ਹੀ ਨਹੀਂ ਕਰਨ ਦਿੱਤੇ ਗਏ। ਫਾਰਮ ਫਿਲ ਕਰਨ ਤੋਂ ਬਾਅਦ ਕਹਿੰਦੇ ਜੀ ਟਾਈਮ ਹੋ ਗਿਆ। ਮੈਂ ਪੁੱਛਣਾ ਚਾਹੁੰਦਾ AR ਤੇ DR ਸਾਹਿਬ ਨੂੰ ਤਾਂ ਜਾਂ DC ਸਾਹਿਬ ਨੂੰ, ਉਹਨਾਂ ਨੇ ਦਖਲ ਕਿਉਂ ਨਹੀਂ ਦਿੱਤਾ ਕਿ 11 ਵਜੇ ਟਾਈਮ ਹੋ ਗਿਆ, ਮਤਲਬ ਵੀ ਉਹਨਾਂ ਦਾ ਫਾਰਮ ਫਿਲ ਕਰਨ ਦਾ ਵੀ ਪੂਰਾ ਟਾਈਮ ਹੋ ਗਿਆ। 2 ਵਜੇ ਤੱਕ ਤਾਂ ਉਹ ਵਾਪਸ ਲੈਣੇ ਸੀ, ਉਦੋਂ ਪਹਿਲਾਂ ਪਹਿਲਾਂ ਉਹ ਭਰ ਸਕਦੇ ਸੀਗੇ।
ਸਾਡਾ ਨਾਂ ਗੁਰਦੀਪ ਸਿੰਘ ਹੈ ਜੀ। ਮਾਮਲਾ ਸਰ ਜੀ ਕੋਆਪਰੇਟਿਵ ਸੁਸਾਇਟੀ ਦੀ ਇਲੈਕਸ਼ਨ ਹੈ ਜੀ 13, 14, 15 ਦੀ। ਅਨਾਉਂਸਮੈਂਟ ਪਿੰਡਾਂ ਦੇ ਵਿੱਚ ਕਰਵਾਤੀ। 13 ਤਰੀਕ ਨੂੰ ਕਾਗਜ਼ ਦਾਖਲ ਕਰਨੇ ਤੇ 14 ਤਰੀਕ ਨੂੰ ਅਲਾਟ ਹੋਣ ਦੇ ਚੋਣ ਨਿਸ਼ਾਨ, ਅੱਜ ਦੇ ਦਿਨ 15 ਨੂੰ ਹੋਣੀ ਤੀ ਇਲੈਕਸ਼ਨ। ਜਦੋਂ ਕਿ 13 ਤਰੀਕ ਨੂੰ ਕਿਸੇ ਨੂੰ ਵੀ ਦੱਸੇ ਬਗੈਰ 10:30 ਵਜੇ ਦਾ ਨਾ ਟਾਈਮ ਕਹਿਤਾ ਵੀ 10:30 ਵਜੇ ਸਮਾਪਤੀ ਹੋ ਗਈ ਟਾਈਮ ਦੀ ਕਾਗਜ਼ ਭਰਨ ਦੀ। ਜਦੋਂ ਅਸੀਂ ਇੱਥੇ ਪਹੁੰਚੇ ਸਾਨੂੰ ਕਾਗਜ਼ ਨਹੀਂ ਦਾਖਲ ਕਰਨ ਦਿੱਤੇ ਗਏ। ਦੂਜਿਆਂ ਜਿਹੜੇ ਬੰਦੇ ਆਪਦੇ 7-8 ਬੰਦੇ ਉਹਨਾਂ ਨੂੰ ਇਕੱਲਿਆਂ ਨੂੰ ਅੰਦਰ ਵਾੜ ਕੇ ਸੰਮਤੀ ਦਿਖਾਤੀ ਉਹਨਾਂ ਤੇ। ਸਾਨੂੰ 10 ਵਜੇ ਸੁਸਾਇਟੀ ਖੁੱਲ੍ਹਦੀ ਆ, 10:30 ਬੰਦ ਆ। ਜਦੋਂ ਅਸੀਂ ਫਸਲ ਲੈਣ, ਰੇਹ ਲੈਣ ਆਉਣੇ ਆ ਜਾਂ ਕੋਈ ਹੋਰ ਇੱਥੋਂ ਕੋਈ ਚੀਜ਼ ਵਾਸਤੇ ਲੈਣ ਆਉਣੇ ਆ ਤਾਂ ਅਸੀਂ ਬੈਠੇ ਉਡੀਕੀ ਜਾਂਦੇ ਹਾਂ, 10 ਵਜੇ ਤੋਂ ਪਹਿਲਾਂ ਕੋਈ ਨਹੀਂ ਇੱਥੇ ਆਉਂਦਾ। ਤਾਂ ਫਿਰ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਰੱਖੀ ਸੀ। ਉਸ ਦਿਨ ਅਸੀਂ ਡੀ ਸਾਹਿਬ ਦੇ ਪੇਸ਼ ਹੋਏ, DR ਸਾਹਿਬ ਦੇ ਪੇਸ਼ ਹੋਏ, AR ਸਾਹਿਬ ਦੇ ਪੇਸ਼ ਹੋਏ ਵੀ ਸਰ ਸਾਡੇ ਇਕੱਲੇ ਪਿੰਡ ਦੇ ਕਾਗਜ਼ ਦਾਖਲ ਕਰਵਾ ਦਿਓ, 5 ਕੈਂਡੀਡੇਟ ਰਹਿ ਗਏ, 4 dhanaula ਦੇ, ਇੱਕ ਸਾਡੇ ਪਿੰਡ ਦਾ ਆਤਰਗੜ੍ਹ ਦਾ। ਉਹ ਸਾਡੇ ਉਸ ਦਿਨ ਕਾਗਜ਼ ਦਾਖਲ ਨਹੀਂ ਕਰਵਾਉਣ ਦਿੱਤੇ ਗਏ। ਉਸ ਦੇ ਰੋਸ ਵਜੋਂ ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸਾਰੀਆਂ ਜਥੇਬੰਦੀਆਂ ਰਲ ਮਿਲ ਕੇ ਜਿੰਨੇ ਵੀ ਹੈਗੇ ਨੇ ਕਿਸਾਨ ਆ, ਉਹ ਇਸ ਗੱਲ ਦਾ ਮੰਗ ਕਰਦੇ ਨੇ। ਅੱਜ ਵੀ ਕੋਈ ਸਾਡਾ ਰੌਲਾ ਨਹੀਂ ਕਿਸੇ ਨਾਲ, ਪ੍ਰਸ਼ਾਸਨ ਨਾਲ ਕੋਈ ਨਹੀਂ। ਅਸੀਂ ਸਿਰਫ ਇਹ ਮੰਗ ਕਰਦੇ ਹਾਂ ਵੀ ਸਾਡੀ ਜੇ ਇਲੈਕਸ਼ਨ ਦੀ ਪ੍ਰਕਿਰਿਆ ਤੁਹਾਡੀ ਪੂਰੀ ਆ ਤਾਂ ਸਾਡੇ ਇਕੱਲੇ ਪਿੰਡ ਦੀ ਕਰਾਓ, ਨਹੀਂ ਇਲੈਕਸ਼ਨ ਦੁਬਾਰਾ ਕਰਵਾਈ ਜਾਵੇ। ਇਹ ਗੱਲ ਦਾ ਰੌਲਾ, ਧਰਨਾ ਇਸ ਵਜ੍ਹਾ ਨਾਲ ਲੱਗਿਆ, ਹੋਰ ਕੋਈ ਇਹਦੇ 'ਚ ਗੱਲਬਾਤ ਨਹੀਂ।
ਕਹਿੰਦੇ ਵੋਟਰਾਂ ਨੂੰ ਵੀ ਰੋਕਿਆ ਜਾ ਰਿਹਾ, ਵੋਟਰਾਂ ਨੂੰ?
ਵੋਟਰਾਂ ਨੂੰ ਨਹੀਂ ਰੋਕਿਆ ਜਾ ਰਿਹਾ ਜੀ। ਵੋਟਰਾਂ ਨੂੰ ਇਹ ਹੱਥ ਬੰਨ੍ਹ ਕੇ ਅਪੀਲ ਕੀਤੀ ਜਾ ਰਹੀ ਵੀ ਸਾਡਾ ਸਮਰਥਨ ਕਰੋ, ਆਪਣੇ ਨਾਲ ਧੱਕਾ ਹੋ ਰਿਹਾ ਕਿਸਾਨਾਂ ਨਾਲ, ਵੀ ਕਿਸਾਨਾਂ ਦੀ ਹੈਲਪ ਕਰੋ। ਉਹ ਅਸੀਂ ਧੱਕੇ ਨਾਲ ਕਿਸੇ ਨੂੰ ਨਹੀਂ ਕੋਈ ਰੋਕ ਰੱਖਿਆ ਕਰਨਾ।
ਕੀ ਲੱਗਦਾ, ਪ੍ਰਸ਼ਾਸਨ ਨਾਲ ਗੱਲ ਹੋਈ ਕੋਈ ਤੁਹਾਡੀ?
ਹਾਲੇ ਪ੍ਰਸ਼ਾਸਨ ਪਹੁੰਚੇ ਨੇ, ਡਿਪਟੀ ਸਾਹਿਬ ਪਹੁੰਚ ਚੁੱਕੇ ਨੇ। ਹਾਲੇ ਸਾਡੀ ਕੋਈ ਜਥੇਬੰਦੀ ਆਗੂਆਂ ਦੀ ਗੱਲ ਬੇਸ਼ੱਕ ਹੋਈ ਹੋਵੇ, ਸਾਡੀ ਕੋਈ ਗੱਲ ਨਹੀਂ ਹੋਈ।
ਪਰਮਿੰਦਰ ਸਿੰਘ ਹੰਡਿਆਇਆ ਜੀ, ਬਲਾਕ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਜੀ।
ਕੀ ਮਾਮਲਾ ਜੀ, ਧਰਨਾ ਲਾਉਣਾ ਪਿਆ ਤੁਹਾਨੂੰ?
ਮਾਮਲਾ ਇਹ ਹੈ ਜੀ, ਇਹ ਪਰਸੋਂ ਦੀ ਗੱਲ ਹੈਗੀ ਤੇ ਜਦੋਂ ਮਤਲਬ ਵੀ ਇਹ ਗਏ ਫਾਰਮ ਭਰਨ ਗਏ, ਇਹਦਾ ਕੁਝ ਨਹੀਂ ਦੱਸਿਆ ਗਿਆ। ਪਿੰਡਾਂ ਦੇ ਵਿੱਚ ਕੋਈ ਨੋਟਿਸ ਨਹੀਂ ਲਾਇਆ ਗਿਆ, ਕੋਈ ਗੁਰਦੁਆਰਾ ਸਾਹਿਬ ਦੇ ਵਿੱਚ ਨਹੀਂ ਬੁਲਾਇਆ ਗਿਆ। ਆਤਰਗੜ੍ਹ ਦੇ ਵਿੱਚ ਕੀ ਕਰਿਆ, ਹਨੇਰੇ ਹਨੇਰੇ ਇਹਨਾਂ ਨੇ ਲਾ ਕੇ ਉਹ ਸਾਰੇ ਦਾ ਸਾਰਾ ਪੋਸਟਰ ਪਾੜਤਾ ਜੀ। ਤੇ ਜਦੋਂ ਕਿ ਇੱਥੇ ਝੂਠ ਬੋਲਿਆ ਜਾ ਰਿਹਾ AR ਵੱਲੋਂ, DR ਵੱਲੋਂ। ਜਦੋਂ ਮੈਂ ਇਹਨਾਂ ਦੇ ਸੰਪਰਕ 'ਚ ਆਇਆ ਵੀ ਤੁਸੀਂ ਇਹਨਾਂ ਦੇ ਫਾਰਮ ਫਿਲ ਕਿਉਂ ਨਹੀਂ ਕਰਨ ਦਿੰਦੇ ਜਿਹੜੇ ਮੈਂਬਰਾਂ ਨੇ, ਤੇ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ ਵੀ ਕੋਈ ਪ੍ਰਧਾਨ ਬਣੇ, ਕੋਈ ਕੁਛ ਬਣੇ, ਉਹਦੇ ਨਾਲ ਸਾਡਾ ਕੋਈ ਲਿੰਕ ਹੀ ਨਹੀਂ ਹੈਗਾ, ਕਿਉਂਕਿ ਨਾ ਹੀ ਅਸੀਂ ਲਿੰਕ ਜਿਹੜਾ ਹੈਗਾ ਗਾ ਵੋਟਾਂ ਨਾਲ ਰੱਖਦੇ ਹਾਂ। ਜਦੋਂ ਉਸ ਪਿੰਡ ਦੇ ਨਾਲ ਧੱਕਾ ਹੋਇਆ ਤੇ ਮਾਨਾ ਪਿੰਡੀ ਹੈ ਤੇ ਇੱਕ ਇਹ ਆਤਰਗੜ੍ਹ ਹੈਗਾ, ਉਹਨਾਂ ਨੂੰ ਫਾਰਮ ਫਿਲ ਹੀ ਨਹੀਂ ਕਰਨ ਦਿੱਤੇ ਗਏ। ਫਾਰਮ ਫਿਲ ਕਰਨ ਤੋਂ ਬਾਅਦ ਕਹਿੰਦੇ ਜੀ ਟਾਈਮ ਹੋ ਗਿਆ। ਮੈਂ ਪੁੱਛਣਾ ਚਾਹੁੰਦਾ AR ਤੇ DR ਸਾਹਿਬ ਨੂੰ ਤਾਂ ਜਾਂ DC ਸਾਹਿਬ ਨੂੰ, ਉਹਨਾਂ ਨੇ ਦਖਲ ਕਿਉਂ ਨਹੀਂ ਦਿੱਤਾ ਕਿ 11 ਵਜੇ ਟਾਈਮ ਹੋ ਗਿਆ, ਮਤਲਬ ਵੀ ਉਹਨਾਂ ਦਾ ਫਾਰਮ ਫਿਲ ਕਰਨ ਦਾ ਵੀ ਪੂਰਾ ਟਾਈਮ ਹੋ ਗਿਆ। 2 ਵਜੇ ਤੱਕ ਤਾਂ ਉਹ ਵਾਪਸ ਲੈਣੇ ਸੀ, ਉਦੋਂ ਪਹਿਲਾਂ ਪਹਿਲਾਂ ਉਹ ਭਰ ਸਕਦੇ ਸੀਗੇ। ਇਹਨਾਂ ਨੇ ਇੱਕ ਮਤਲਬ ਵੀ ਪਖੰਡ ਰਚਿਆ ਸੀਗਾ ਵੀ ਚੋਰੀਆਂ ਚੋਰੀਆਂ ਵੋਟਾਂ ਅਸੀਂ ਪਵਾ ਦਈਏ। AR DR ਦੋਨੋਂ ਵਿੱਚ ਇਹਦੇ ਇਨਵੋਲਵ ਨੇ। ਅਗਰ ਇਹ ਕੰਮ ਨਹੀਂ ਹੁੰਦਾ, ਵੋਟਾਂ ਕੈਂਸਲ ਨਹੀਂ ਹੁੰਦੀਆਂ, ਤਾਂ ਇਹਨਾਂ ਤੇ ਅਸੀਂ ਪਟੀਸ਼ਨ ਪਾਵਾਂਗੇ, ਰਿਟ ਪਾਵਾਂਗੇ ਇਹਨਾਂ ਦੋਨਾਂ ਤੇ। ਜਿਹੜੇ ਘਪਲੇਮੈਂਟ ਇਹਨਾਂ ਨੇ ਦੋਨਾਂ ਨੇ ਕੀਤੇ ਨੇ, ਉਹਨਾਂ ਨੂੰ ਵਿੱਚ ਅਸੀਂ ਜੱਗ ਜ਼ਾਹਰ ਕਰਾਂਗੇ। ਦੂਸਰੀ ਗੱਲ, ਜਿਹੜੇ ਇਹ ਭ੍ਰਿਸ਼ਟ ਅਫਸਰਾਂ ਦੀ ਨਿਖੇਧੀ ਕਰਦੇ ਹੋਏ ਅਸੀਂ ਇਹ ਵੀ ਕਹਿੰਦੇ ਆ, ਅਗਰ ਇਲੈਕਸ਼ਨਾਂ ਇਹ ਦੂਰੀ ਵਾਰ ਨਾ ਕਰਾਈਆਂ ਗਈਆਂ, ਇੱਥੇ ਬੰਦ ਨਾ ਕੀਤੀਆਂ ਗਈਆਂ, ਤਾਂ ਅਸੀਂ ਸਾਰੇ ਦਾ ਸਾਰਾ ਹਾਈਵੇ ਅਣਮਿੱਥੇ ਸਮੇਂ ਲਈ ਬੰਦ ਕਰ ਦਿਆਂਗੇ। ਜੋ ਕੁਝ ਕਰਨਾ ਇਹਨਾਂ ਨੇ ਕਰ ਲੈਣ।